ਤੇ ਉਸਦੇ ਸਾਥੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਅਸਮ ਤੋਂ ਪੰਜਾਬ ਲਿਆਂਦਾ ਗਿਆ ਤੇ ਕਿਸੇ ਵੇਲੇ ਵੀ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਅਜਨਾਲਾ ਕੋਰਟ ਬਾਹਰ ਭਾਰੀ ਪੁਲਿਸ ਵੀ ਤਾਇਨਾਤ ਕਰ ਦਿੱਤੀ ਗਈ ਹੈ। ਮੁਲਜ਼ਮਾਂ ਨੂੰ ਡਿਬਰੂਗੜ੍ਹ ਤੋਂ ਲੈ ਕੇ ਆਈ ਹੈ ਦਰਅਸਲ ਪੰਜਾਬ ਪੁਲਿਸ। ਕੱਲ੍ਹ ਹੀ ਦੋ ਫਲਾਈਟ ਦੇ ਜ਼ਰੀਏ ਅਸਮ ਤੋਂ ਇਹ ਮੁਲਜ਼ਮ ਪੰਜਾਬ ਲਿਆਂਦੇ ਗਏ ਨੇ, ਜਿਨ੍ਹਾਂ ਦੇ ਵਿੱਚ ਦਲਜੀਤ ਕਲਸੀ ਹੈ, ਗੁਰਮੀਤ ਸਿੰਘ, ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਜਿਸ ਨੂੰ ਕਿਹਾ ਜਾਂਦਾ ਹੈ, ਬਸੰਤ ਸਿੰਘ, ਕੁਲਵੰਤ ਸਿੰਘ, ਹਰਜੀਤ ਸਿੰਘ ਤੇ ਗੁਰਿੰਦਰਪਾਲ ਸਿੰਘ ਨੂੰ ਪੰਜਾਬ ਲਿਆਂਦਾ ਗਿਆ। ਦਰਅਸਲ ਪੰਜਾਬ ਪੁਲਿਸ ਦੇ ਵੱਲੋਂ ਇਹਨਾਂ ਸੱਤ ਜਿਹੜੇ ਕਿ ਅੰਮ੍ਰਿਤਪਾਲ ਦੇ ਸਾਥੀਆਂ ਦਾ ਟ੍ਰਾਂਜ਼ਿਟ ਰਿਮਾਂਡ ਹਾਸਲ ਕੀਤਾ ਗਿਆ ਤੇ ਕੱਲ ਦੋ ਵੱਖ-ਵੱਖ ਫਲਾਈਟਸ ਦੇ ਜ਼ਰੀਏ ਇਹਨਾਂ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ ਗਿਆ। ਤਾਂ ਕਿਸੇ ਵੇਲੇ ਵੀ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਦਰਅਸਲ ਅਜਨਾਲਾ ਕਾਂਡ ਜੋ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਵਾਪਰਦਾ, ਜਦੋਂ ਆਪਣੇ ਸਾਥੀਆਂ ਨੂੰ ਛਡਾਉਣ ਦੇ ਲਈ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਦੇ ਵੱਲੋਂ ਅਜਨਾਲਾ ਥਾਣੇ ਤੇ ਹਮਲਾ ਕਰ ਦਿੱਤਾ ਜਾਂਦਾ। ਉਸ ਦੇ ਬਾਅਦ ਹੀ ਪੁਲਿਸ ਦੇ ਵੱਲੋਂ ਇੱਕ ਇੱਕ ਕਰਕੇ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਦੋ ਸਾਲਾਂ ਤੋਂ ਦਰਅਸਲ ਐਨਐਸਏ ਦੇ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਨ। ਐਨਐਸਏ ਉਸ ਤੋਂ ਬਾਅਦ ਹਾਲਾਂਕਿ ਐਕਸਟੈਂਡ ਨਹੀਂ ਕੀਤਾ ਗਿਆ, ਟ੍ਰਾਂਜ਼ਿਟ ਰਿਮਾਂਡ ਹਾਸਲ ਕੀਤਾ ਗਿਆ ਤੇ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਪੰਜਾਬ ਲਿਆਂਦਾ ਗਿਆ। ਤਾਂ ਸਿੱਧਾ ਰੁਖ ਕਰਾਂਗੇ ਅਜਨਾਲਾ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜ ਚੁੱਕੇ ਨੇ। ਰਾਜੀਵ, ਫਿਲਹਾਲ ਦੀ ਕੀ ਕੋਈ ਜਾਣਕਾਰੀ ਹੈ, ਕਦੋਂ ਇਹ ਪੰਜਾਬ ਲਿਆਂਦੇ ਗਏ ਨੇ, ਕੀ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਨੇ ਅੰਮ੍ਰਿਤਪਾਲ ਦੇ ਸੱਤ ਸਾਥੀ, ਕਦੋਂ ਤੱਕ ਇਹਨਾਂ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ?
ਆ ਬਿਲਕੁਲ ਪਰਵਿੰਦਰ, ਸਭ ਤੋਂ ਪਹਿਲਾਂ ਮੈਂ ਇਹ ਜਾਣਕਾਰੀ ਸਾਂਝੀ ਕਰਦਾ ਕਿ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਤੋਂ ਇਹਨਾਂ ਨੂੰ ਦਿੱਲੀ ਤੱਕ ਬਾਏ ਏਅਰ ਜ਼ਰੂਰ ਲਿਆਂਦਾ ਗਿਆ ਸੀ, ਪਰ ਪੰਜਾਬ ਇਹਨਾਂ ਨੂੰ ਜੋ ਹੈ ਬਾਏ ਰੋਡ ਲੈ ਕੇ ਪੁਲਿਸ ਆ ਰਹੀ ਹੈ। ਤਾਂ ਥੋੜੀ ਦੇਰ ਦੇ ਵਿੱਚ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰਦਾ ਕਿ ਇਸ ਵੇਲੇ ਅਸੀਂ ਅਜਨਾਲਾ ਕੋਰਟ ਦੇ ਬਾਹਰ ਹਾਂ, ਜਿੱਥੇ ਕਿ ਪੁਲਿਸ ਦੀ ਤੈਨਾਤੀ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਇੱਥੇ ਤੈਨਾਤ ਕੀਤੀ ਗਈ ਹੈ। ਹਾਲਾਂਕਿ ਕੁਝ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦੇ, ਭਾਵੇਂ ਉਹ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਕਰੀਏ, ਉਸਦੇ ਪਿਤਾ ਇੱਥੇ ਪਹੁੰਚੇ ਨੇ, ਉਸ ਤੋਂ ਇਲਾਵਾ ਅੰਮ੍ਰਿਤਪਾਲ ਦੇ ਜਿਹੜੇ ਵਕੀਲ ਨੇ ਉਹ ਮੌਜੂਦ ਨੇ। ਤਾਂ ਕੋਰਟ ਦੇ ਅੰਦਰ ਅੰਦਰ ਦੀ ਜੇਕਰ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਅੰਦਰ ਕਾਫੀ ਜਿਹੜੀ ਪੁਲਿਸ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ, ਕਿਉਂਕਿ ਸੁਰੱਖਿਆ ਦੇ ਹਵਾਲੇ ਦੇ ਨਾਲ ਇਹ ਜਿਹੜੀ ਤੈਨਾਤੀ ਆ ਉਹ ਕੀਤੀ ਗਈ ਹੈ। ਔਰ ਗੇਟ ਜਿਹੜੇ ਨੇ ਕੋਰਟ ਦੇ ਉਹ ਤੁਸੀਂ ਦੇਖ ਸਕਦੇ ਹੋ ਕਿ ਬੰਦ ਨੇ। ਔਰ ਜਦੋਂ ਕਾਫਲਾ ਜਿਹੜਾ ਪੁਲਿਸ ਦਾ, ਕਿਉਂਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਇੱਥੇ ਵੀ ਤੈਨਾਤ ਹੈ, ਔਰ ਜਿਹੜੇ ਲੋਕਾਂ ਨੂੰ ਇੱਥੇ ਲੈ ਕੇ ਆਇਆ ਜਾ ਰਿਹਾ ਉਹਨਾਂ ਦੇ ਨਾਲ ਵੀ ਸੁਰੱਖਿਆ ਦਸਤਾ ਜਿਹੜਾ ਵੱਡੀ ਤਾਦਾਦ ਦੇ ਵਿੱਚ ਨਾਲ ਵੀ ਕਾਫਲਾ ਜਿਹੜਾ ਪੁਲਿਸ ਦਾ ਉਹ ਆ ਰਿਹਾ। ਤਾਂ ਥੋੜੀ ਦੇਰ ਦੇ ਵਿੱਚ ਉਹ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਸਾਂਝੀਆਂ ਕਰਾਂਗੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਅਜਨਾਲਾ ਕੋਰਟ ਦੇ ਬਾਹਰ, ਕਿਉਂਕਿ ਅਜਨਾਲਾ ਥਾਣੇ ਦੇ ਉੱਤੇ ਜਦੋਂ ਹਮਲਾ ਕੀਤਾ ਗਿਆ ਸੀ, ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਪਾਲ ਔਰ ਉਸਦੇ ਜਿਹੜੇ ਸਾਥੀ ਨੇ ਉਹ ਅਜਨਾਲਾ ਥਾਣੇ ਪਹੁੰਚੇ ਸੀ, ਤਾਂ ਉਹੀ ਜਿਹੜੀ ਐਫ ਆਈ ਆਰ ਹੈ ਉਸ ਦੇ ਤਹਿਤ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਬਾਅਦ ਦੇ ਵਿੱਚ ਐਨਐਸਏ ਜਿਹੜੀ ਹੈ ਉਹ ਇਹਨਾਂ ਸਾਰੇ ਲੋਕਾਂ ਤੇ ਲਗਾਈ ਗਈ ਸੀ। ਹਾਲਾਂਕਿ ਅੰਮ੍ਰਿਤਪਾਲ ਨੂੰ ਜੋ ਜੋ ਹੈ ਵੀਹ ਪੱਚੀ ਦਿਨਾਂ ਬਾਅਦ ਕਿਹਾ ਜਾ ਰਿਹਾ ਕਿ ਉਸ ਨੂੰ ਵੀ ਜੋ ਹੈ ਪੰਜਾਬ ਲੈ ਕੇ ਆਇਆ ਜਾਏਗਾ, ਪਰ ਅੱਜ ਉਸ ਦੇ ਜਿਹੜੇ ਸੱਤ ਸਾਥੀ ਦੱਸੇ ਜਾ ਰਹੇ ਨੇ ਉਹਨਾਂ ਨੂੰ ਥੋੜੀ ਦੇਰ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਅਜਨਾਲਾ ਕੋਰਟ ਦੇ ਵਿੱਚ ਲੈ ਕੇ ਪਹੁੰਚੇਗੀ ਔਰ ਇੱਥੇ ਪੇਸ਼ ਕੀਤਾ ਜਾਏਗਾ। ਕਿਉਂਕਿ ਜਿਸ ਤਰ੍ਹਾਂ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲੀ ਹੈ ਕਿ ਪੁਲਿਸ ਵੱਲੋਂ ਜਿਹੜਾ ਇਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਹਾਸਲ ਕੀਤਾ ਗਿਆ, ਉਸ ਦੇ ਮੁਤਾਬਕ ਬਾਈ ਮਾਫ ਕਰਨਾ ਵੀਹ ਜੋ ਮਾਰਚ ਹੈ, ਵੀਹ ਮਾਰਚ ਤੱਕ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਸੀ। ਤਾਂ ਅੱਜ ਕਿਉਂਕਿ ਕੱਲ ਸ਼ਨੀਵਾਰ ਹੈ, ਉਸ ਤੋਂ ਬਾਅਦ ਫਿਰ ਐਤਵਾਰ ਦੀ ਛੁੱਟੀ ਹੈ, ਤਾਂ ਅੱਜ ਇਹਨਾਂ ਸਾਰੇ ਮੁਲਜ਼ਮਾਂ ਨੂੰ ਜੋ ਹੈ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਲਿਆ ਕੇ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ। ਔਰ ਪੇਸ਼ ਕਰਨ ਤੋਂ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਜਿਹੜੀ ਨਫਰੀ ਹੈ ਪੁਲਿਸ ਦੀ ਉਹ ਅਜਨਾਲਾ ਕੋਰਟ ਦੇ ਅੰਦਰ ਔਰ ਬਾਹਰ ਨਜ਼ਰ ਆ ਰਹੀ ਹੈ। ਤਾਂ ਅੱਠ ਵਜੇ ਦਾ ਜਿਹੜਾ ਸਮਾਂ ਸੀ ਕਿ ਅੱਠ ਵਜੇ ਜੋ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ, ਪਰ ਕਿਉਂਕਿ ਹੁਣ ਸਮਾਂ ਜੋ ਹੈ ਅੱਠ ਵਜੇ ਤੋਂ ਉੱਪਰ ਹੋ ਚੁੱਕਾ, ਤਾਂ ਕਿਸੇ ਵੀ ਵੇਲੇ ਜੋ ਹੈ ਪੁਲਿਸ ਇਹਨਾਂ ਸਾਰੇ ਮੁਲਜ਼ਮਾਂ ਨੂੰ ਲੈ ਕੇ ਅਜਨਾਲਾ ਕੋਰਟ ਦੇ ਵਿੱਚ ਪਹੁੰਚ ਸਕਦੀ ਹੈ। ਜੀ ਪ੍ਰਵਿੰਦਰ।
ਰਾਜੀਵ, ਅੰਮ੍ਰਿਤਪਾਲ ਦੇ ਜੋ ਸਾਥੀ ਨੇ, ਉਹਨਾਂ ਦੇ ਵਕੀਲ ਮੌਕੇ ਤੇ ਪਹੁੰਚੇ, ਉਹਨਾਂ ਦੇ ਵੱਲੋਂ ਕੀ ਕੁਝ ਦੱਸਿਆ ਗਿਆ, ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਜਾਂ ਉਹਨਾਂ ਦਾ ਕੀ ਤਰਕ ਹੈ, ਜਾਂ ਕੀ ਅੱਜ ਜੋ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਇਸ ਦੌਰਾਨ ਪੁਲਿਸ ਦੇ ਵੱਲੋਂ ਰਿਮਾਂਡ ਦੀ ਮੰਗ ਕੀਤੀ ਜਾ ਸਕਦੀ ਹੈ? ਪੂਰੇ ਕੇਸ ਦੇ ਵਿੱਚ ਕੀ ਹੁਣ ਪੰਜਾਬ ਪੁਲਿਸ ਦੇ ਵੱਲੋਂ ਜਾਂਚ ਨੂੰ ਅੱਗੇ ਵਧਾਇਆ ਜਾਵੇਗਾ, ਅਗਲੀ ਕੀ ਪ੍ਰਕਿਰਿਆ ਰਹਿ ਸਕਦੀ ਹੈ?
ਅਬ ਬਿਲਕੁਲ ਲਾਜ਼ਮੀ ਤੌਰ ਤੇ, ਕਿਉਂਕਿ ਵੀਹ ਮਾਰਚ ਤੱਕ ਜੋ ਹੈ ਟ੍ਰਾਂਜ਼ਿਟ ਰਿਮਾਂਡ ਜਿਹੜਾ ਪੁਲਿਸ ਨੇ ਹਾਸਲ ਕੀਤਾ, ਇਸੇ ਕਰਕੇ ਹੀ ਵੀਹ ਮਾਰਚ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ। ਮੈਂ ਤਸਵੀਰਾਂ ਨਾਲ ਨਾਲ ਦਿਖਾ ਦਿਆਂ ਤਾਂ ਅਦਾਲਤ ਦੇ ਵਿੱਚ ਪੇਸ਼ ਕਰਨ ਦਾ ਇੱਕੋ ਇੱਕ ਪੁਲਿਸ ਦਾ ਜਿਹੜਾ ਮਕਸਦ ਹੈ ਕਿ ਹੋਰ ਰਿਮਾਂਡ ਜਿਹੜਾ ਹੈ ਉਸ ਨੂੰ ਵਧਾਇਆ ਜਾਵੇ ਤਾਂ ਕਿ ਜਿਹੜੀ ਪੁੱਛਗਿੱਛ ਹੈ, ਜਿਹੜੀ ਇਨਵੈਸਟੀਗੇਸ਼ਨ ਹੈ ਉਹ ਕੀਤੀ ਜਾ ਸਕੇ। ਕਿਉਂਕਿ ਪੁਲਿਸ ਜੋ ਹੈ ਪੰਜਾਬ ਦੇ ਵਿੱਚ ਇਹਨਾਂ ਸਾਰੇ ਮੁਲਜ਼ਮਾਂ ਨੂੰ ਲਿਆਉਣ ਦਾ ਇੱਕੋ ਇੱਕ ਕਾਰਨ ਹੈ ਕਿ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ ਉਹ ਪੰਜਾਬ ਦੇ ਵਿੱਚ ਹੀ ਕੀਤੀ ਜਾਵੇ। ਤਾਂ ਇਹ ਵੀ ਜ਼ਰੂਰੀ ਨਹੀਂ ਹੈ ਕਿ ਅੱਜ ਭਾਵੇਂ ਅਜਨਾਲਾ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਣਾ, ਪਰ ਪੁੱਛਗਿੱਛ ਦੇ ਲਈ ਇਹਨਾਂ ਨੂੰ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਲਿਜਾਇਆ ਜਾ ਸਕਦਾ ਹੈ। ਉਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾਣੀ, ਕਿਉਂਕਿ ਹੁਣ ਤੱਕ ਜਿਹੜੀ ਐਨਐਸਏ ਲਗਾਈ ਗਈ ਸੀ ਉਸ ਦੇ ਵਿੱਚ ਲਗਾਤਾਰ ਵਾਧਾ ਕੀਤਾ ਜਾ ਰਿਹਾ ਸੀ ਔਰ ਹੁਣ ਉਸ ਜਿਹੜੀ ਐਨਐਸਏ ਉਸ ਨੂੰ ਐਕਸਟੈਂਡ ਨਹੀਂ ਕੀਤਾ ਗਿਆ। ਤਾਂ ਇਹੀ ਕਾਰਨ ਹੈ ਕਿ ਇਹਨਾਂ ਸਾਰੇ ਮੁਲਜ਼ਮਾਂ ਨੂੰ ਪੰਜਾਬ ਲਿਆਂਦਾ ਜਾਵੇ ਔਰ ਪੰਜਾਬ ਦੇ ਵਿੱਚ ਹੀ ਜਿਹੜੀ ਇਸ ਪੂਰੇ ਮਾਮਲੇ ਦੀ ਜਿਹੜੀ ਐਫ ਆਈ ਆਰ ਅਜਨਾਲਾ ਥਾਣੇ ਦੇ ਵਿੱਚ ਦਰਜ ਹੋਈ ਸੀ ਉਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪੰਜਾਬ ਦੇ ਵਿੱਚ ਹੀ ਜੋ ਹੈ ਉਹ ਕੀਤੀ ਜਾਣੀ, ਕਿਉਂਕਿ ਹੁਣ ਤੱਕ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ ਔਰ ਇਸ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਫਿਲਹਾਲ ਨਹੀਂ ਸੀ ਕੀਤੀ ਜਾ ਰਹੀ। ਤਾਂ ਹੁਣ ਇਹੀ ਮਕਸਦ ਹੈ ਪੁਲਿਸ ਦਾ ਕਿ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਔਰ ਉਸ ਮਾਮਲੇ ਦੇ ਨਾਲ ਨਾਲ ਹੋਰ ਜਿਹੜੀਆਂ ਧਾਰਾਵਾਂ ਦੇ ਤਹਿਤ ਕੇਸ ਦਰਜ ਨੇ, ਉਹਨਾਂ ਸਾਰੇ ਮਾਮਲਿਆਂ ਦੀ ਜਾਂਚ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਕਰਕੇ ਹੀ ਅਗਲੀ ਜਿਹੜੀ ਕਾਰਵਾਈ ਹੈ ਉਹ ਵਿੱਢੀ ਜਾਣੀ ਹੈ ਪੁਲਿਸ ਵੱਲੋਂ।
ਜੀ
ਤਾਂ ਇਹੀ ਕਾਰਨ ਹੈ ਕਿ ਅੱਜ ਅਜਨਾਲਾ ਕੋਰਟ ਦੇ ਵਿੱਚ ਇਹਨਾਂ ਦੀ ਪੇਸ਼ੀ ਹੈ ਔਰ ਪੇਸ਼ੀ ਤੋਂ ਪਹਿਲਾਂ ਦੀ ਪੁਲਿਸ ਦੀ ਜਿਹੜੀ ਤਿਆਰੀ ਹੈ ਉਹ ਤੁਸੀਂ ਇਹਨਾਂ
ਰਾਜੀਵ, ਇਹ ਕੋਈ ਸਪਸ਼ਟ ਹੋ ਸਕਿਆ ਕਿ ਦੋ ਫਲਾਈਟ ਦੇ ਜ਼ਰੀਏ ਜੋ ਕਿ ਅਸਮ ਤੋਂ ਲਿਆਂਦਾ ਗਿਆ, ਕਿੰਨੇ ਵਜੇ ਫਲਾਈਟ ਦਿੱਲੀ ਪਹੁੰਚੀ ਹੈ, ਦਿੱਲੀ ਤੋਂ ਪੁਲਿਸ ਦਾ ਕਾਫਲਾ ਇਹਨੂੰ ਲੈ ਕੇ ਕਦੋਂ ਤੋਂ ਰਵਾਨਾ ਹੋਇਆ, ਕਦੋਂ ਤੱਕ ਪਹੁੰਚ ਸਕਦੇ ਨੇ, ਅਜਿਹੀ ਕੋਈ ਜਾਣਕਾਰੀ ਹੈ? ਤਾਂ ਅਜਨਾਲਾ ਕੋਰਟ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਜੋ ਕਿ ਅਸਮ ਤੋਂ ਪੰਜਾਬ ਲਿਆਂਦਾ ਗਿਆ, ਕਿਸੇ ਵੇਲੇ ਵੀ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਫਿਲਹਾਲ ਦੀ ਜੋ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ, ਦਰਅਸਲ ਫਲਾਈਟ ਦੇ ਜ਼ਰੀਏ, ਦੋ ਫਲਾਈਟਾਂ ਦੇ ਜ਼ਰੀਏ ਇਹ ਸੱਤ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਅਸਮ ਤੋਂ ਲਿਆਂਦਾ ਗਿਆ। ਇਹ ਫਲਾਈਟ ਜੋ ਕਿ ਅਸਮ ਤੋਂ ਦਿੱਲੀ ਪਹੁੰਚੀ ਹੈ ਤੇ ਇਹ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਦਿੱਲੀ ਤੋਂ ਬਾਈ ਰੋਡ ਜੋ ਕਿ ਪੁਲਿਸ ਇਹਨਾਂ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਪੰਜਾਬ ਲੈ ਕੇ ਆ ਰਹੀ ਹੈ। ਕਿਸੇ ਵੇਲੇ ਵੀ ਪੰਜਾਬ ਦੇ ਵਿੱਚ ਉਹਨਾਂ ਨੂੰ ਅੰਮ੍ਰਿਤਸਰ ਪੁਲਿਸ ਲੈ ਕੇ ਪਹੁੰਚ ਸਕਦੀ ਹੈ ਤੇ ਕਿਸੇ ਵੀ ਵੇਲੇ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ।
ਦੇਖੋ, ਅੱਜ ਆਪਣੇ ਜਿਹੜੇ ਸੱਤ ਅੰਮ੍ਰਿਤਪਾਲ ਦੇ ਸਾਥੀ ਉਹਨਾਂ ਨੂੰ ਲੈ ਕੇ ਕੋਰਟ 'ਚ ਪੇਸ਼ ਕਰ ਰਹੇ ਆ। ਸਾਨੂੰ ਰਾਤ ਲੇਟ ਪਤਾ ਲੱਗਾ ਕਿ ਅੱਜ ਲੈ ਕੇ ਆਉਣਗੇ। ਹੁਣ ਦੇਖੋ, ਅੱਜ ਸਾਡੇ ਵਕੀਲ ਸਾਹਿਬ ਪਹੁੰਚ ਚੁੱਕੇ ਆ, ਖਾਰਾ ਸਾਹਿਬ ਤੇ ਰਿਤੂ ਰਾਜ ਜੀ ਅੰਦਰ ਹੋਰ ਵੀ ਆ ਰਹੇ ਆ। ਹੁਣ ਦੇਖੋ ਕਿਵੇਂ ਇਹ ਪੁਲਿਸ ਰਿਮਾਂਡ ਮੰਗੇਗੀ। ਹੁਣ ਦੇਖੋ ਆਪਣੇ ਬੰਦੇ ਕੀ ਕਹਿੰਦੇ ਅੱਗੇ।
ਕਿੰਨੇ ਬੰਦੇ ਲੈ ਕੇ ਆਏ ਜੀ?
ਇਹ ਸੱਤ ਵਾ ਜੀ।
ਕਿਹੜੇ ਕਿਹੜੇ ਇਹਨਾਂ ਨਾਲ?
ਉਹਨਾਂ ਦੇ ਵਿੱਚ ਇੱਕ ਗੁਰਮੀਤ ਸਿੰਘ ਬੁੱਕਣਵਾਲ, ਕੁਲਵੰਤ ਸਿੰਘ ਰਾਓਕੇ, ਬਸੰਤ ਸਿੰਘ ਤੇ ਗੁਰੂ ਔਜਲਾ, ਹਰਜੀਤ ਸਿੰਘ ਤੇ ਇੱਕ ਆਪਣਾ ਹੈਗਾ ਬਾਜੇ ਕੇ ਪ੍ਰਧਾਨ ਮੰਤਰੀ ਭਗਵੰਤ ਸਿੰਘ।
आज सात अक्यूज़ पेश कर रहे हैं, जिनकी एन एस ए ख़त्म हुई है, उनको आज यहाँ पे अपीयर करेंगे।
तो किस अब पेशी पे लेके आए, किस अधीन पे?
एफ आई आर नंबर उनतालीस में लेके आएंगे।
तो क्या उम्मीद है कि इनको कितना रिमांड, जैसे रिमांड कह रहे हैं, कम से कम रिमांड दिलाएंगे, क्या करेंगे, थोड़ा ये बता दीजिए।
देखो, हमारी कोशिश होगी कि रिमांड कम से कम ही मिले या ना मिले। जी,
तो कितने में पेश किया जाएगा जी?
साढ़े आठ नौ बजे पेश करेंगे।
कितने बंदे हैं टोटली
अभी तो सात बंदे हैं जो पेश करने हैं।
इस केस में?
सात आदमी पेश कर रहे हैं, जिसमें गुरमीत सिंह बुक्कनवाल, दलजीत सिंह कलसी, बसंत सिंह, कुलवंत सिंह राव के टोटल सात आदमी हैं।
तो किस केस में आए थे अभी कोई एन एस ए?
नहीं, उनतालीस नंबर एफ आई आर अजनाला कांड की है जी। अजनाला में जहां इन्होंने दिखाया है कि कोई अटैक हुआ था, हमारी तरफ से तो कहना है कि कोई अटैक नहीं, पर पुलिस की थ्योरी के मुताबिक वहां कोई अटैक बता रहे हैं। अजनाला कांड उसको नाम दिया है। ते इस।